ਸਿਆਸਤ ਦੇ ਵਿੱਚ ਹੁਣ ਰਾਜਨੀਤੀ ਦੀਆਂ ਛੱਡਣ ਦੀਆਂ ਗੱਲਾਂ ਚੱਲ ਪਈਆਂ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿਤਾ ਹੈ ਕਿ ਮਜੀਠੀਆ ਸਬੂਤ ਪੇਸ਼ ਕਰੇ ਤੇ ਮੈਂ ਆਪਣੀ ਰਾਜਨੀਤੀ ਛੱਡ ਦਵਾਂਗਾ। ਜਵਾਬ ਦੇਣ ਬਿਕਰਮ ਮਜੀਠੀਆ, ਫਿਰ ਤੋਂ ਲਲਕਾਰਿਆ ਗਿਆ ਹੈ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ, ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਵੀ ਕਾਫੀ ਗਰਮ ਦਿਖਾਈ ਦੇ ਰਹੇ ਨੇ, ਤੇ ਜਿਸ ਤੋਂ ਬਾਅਦ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਜੀਠੀਆ ਦੇ ਵੱਲੋਂ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜੇ ਹੁਣ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ। ਤੇ ਜਿਸ ਦੇ ਦੌਰਾਨ ਲਲਕਾਰਿਆ ਗਿਆ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਕਰਮ ਮਜੀਠੀਆ ਨੂੰ। ਇੱਕ ਦੂਜੇ ਦੇ ਉੱਤੇ ਪਲਟਵਾਰ ਲਗਾਤਾਰ ਹੋ ਰਹੇ ਨੇ, ਤੇ ਦੱਸ ਦਈਏ ਕਿ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਦੇ ਡਿਨਰ ਬਾਰੇ ਬੋਲੋ, ਤੁਹਾਡੇ ਘਰ ਕੀਤਾ ਸੀ ਜਾਂ ਨਹੀਂ? ਜੇ ਨਹੀਂ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ, ਤੁਹਾਨੂੰ ਸਹੁੰ ਲੱਗੇ ਪੰਜਾਬੀਓ, ਸਾਹਮਣੇ ਸੱਚ ਬੋਲੋ ਮਜੀਠੀਆ ਸਾਹਿਬ। ਤੇ ਉਸ ਤੋਂ ਬਾਅਦ ਇਹ ਜਿਹੜਾ ਜਵਾਬ ਆ ਬਿਕਰਮ ਮਜੀਠੀਆ ਤੋਂ ਮੰਗਿਆ ਗਿਆ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੋਸਟ ਪਾਈ, ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਵੀ ਕਾਫੀ ਗਰਮ ਦਿਖਾਈ ਦੇ ਰਹੇ ਨੇ। ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ, ਤੇ ਬਿਕਰਮ ਮਜੀਠੀਆ ਦੇ ਵੱਲੋਂ ਲਿਖਿਆ ਗਿਆ ਕਿ ਸਾਨੂੰ ਬਚਪਨ ਤੋਂ ਇੱਕ ਗੱਲ ਸਿਖਾਈ ਗਈ, ਜਿਹੜਾ ਮਾਂ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ, ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ। ਮਾਂ ਦੀ ਝੂਠੀ ਸਹੁੰ ਖਾਣ ਵਾਲਾ ਸਹੁੰ ਦੀ ਗੱਲ ਕਰ ਰਿਹਾ ਹੈ, ਜਾਂ ਕਦੀ ਵੀ ਨਹੀਂ ਆਇਆ ਡਾਇਰ ਸਾਡੇ ਘਰ। ਜੇ ਹੁਣ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ। ਪਹਿਲੇ ਪੈਗ 'ਚ ਯਾਦ ਆਇਆ ਸੁੱਚਾ, ਦੂਜੇ ਪੈਗ 'ਚ ਤੂੰ ਬਣਿਆ ਲੁੱਚਾ, ਤੀਜੇ ਪੈਗ 'ਚ ਜਨਰਲ ਡਾਇਰ ਦੇਖ ਲਿਆ, ਤੇ ਚੌਥਾ ਪੈਗ ਲਾ ਕੇ ਤੂੰ ਆਪਣਾ ਹੀ ਡਾਇਰ ਬਣ ਜਾਣਾ ਹੈ। ਤੇ ਪੰਜਾਬ ਦਾ ਡਾਇਰ ਹੈ ਤੂੰ ਜਿਸ ਨੇ ਐਨਐਸਏ ਲਗਾਈ, ਗੁਰੂ ਘਰ ਤੇ ਗੋਲੀਆਂ ਚਲਾਈਆਂ, ਬੇਕਸੂਰ ਕਿਸਾਨਾਂ ਤੇ ਗੋਲੀਆਂ ਚਲਾਈਆਂ। ਆ ਵੀਡੀਓ ਵਾਲਾ ਵੀ ਸੀਰਤ ਤੇ ਪੰਜਾਬ ਦਾ, ਜਿਹੜਾ ਕਿ ਪੰਜਾਬ ਦਾ ਪਿਆਰ ਕਿੱਥੇ ਹੈ, ਚਾਨਣਾ ਪਾਓ ਜਨਾਬ। ਤੇ ਦੱਸ ਦਈਏ ਕਿ ਇਹ ਬਿਕਰਮ ਮਜੀਠੀਆ ਦੇ ਵੱਲੋਂ ਹੁਣ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਗਿਆ ਹੈ, ਤੇ ਜੋ ਉਹਨਾਂ ਦੇ ਵੱਲੋਂ ਜਲਿਆਂਵਾਲੇ ਬਾਗ ਦੇ ਕਾਂਡ ਦੇ ਬਾਰੇ ਬੋਲਿਆ ਗਿਆ, ਤੇ ਜਿਸ ਤੋਂ ਬਾਅਦ ਮੁੱਖ ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਹੁਣ ਸਾਡੇ ਘਰ ਕੋਈ ਨਹੀਂ ਆਇਆ, ਤੇ ਜੇ ਹੁਣ ਪਿਓ ਦਾ ਪੁੱਤ ਹੈ ਤਾਂ ਹੁਣ ਆਪਣੀ ਰਾਜਨੀਤੀ ਛੱਡ ਦੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ, ਤੇ ਇਹ ਵੀਡੀਓ ਬਿਕਰਮ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ, ਤੇ ਜਿਸ ਤੋਂ ਬਾਅਦ ਉਹਨਾਂ ਨੇ ਹੁਣ ਜਵਾਬ ਦਿੱਤਾ, ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਕੀਤਾ। ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਲਲਕਾਰਿਆ, ਤੇ ਜਿਸ ਤੋਂ ਬਾਅਦ ਲਲਕਾਰਨ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਵੀ ਕਾਫੀ ਗਰਮ ਹੋ ਗਏ ਨੇ, ਤੇ ਜਵਾਬ ਆ ਜਿਹੜਾ ਬਿਕਰਮ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਗਿਆ। ਤੇ ਹੁਣ ਉਹਨਾਂ ਨੇ ਕਿਹਾ ਹੈ ਕਿ ਜੇ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ, ਵੋਟਾਂ ਆ ਰਹੀਆਂ ਨੇ, ਸਿਆਸਤ ਗਰਮਾਈ ਹੋਈ ਹੈ, ਇੱਕ ਦੂਜੇ ਦੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਜੀਠੀਆ ਨੂੰ, ਤੇ ਮਜੀਠੀਆ ਦੇ ਵੱਲੋਂ ਹੁਣ ਭਗਵੰਤ ਮਾਨ ਨੂੰ ਜਵਾਬ ਦੇ ਦਿੱਤਾ ਗਿਆ।